ਇਸ ਕਰਕੇ ਇਹ ਦਰਬਾਰ ਰੱਬ ਦਾ ਦਰਬਾਰ ਹੈ। ਸੱਚੇ ਮਨ ਨਾਲ ਜਿਹੜਾ ਵੀ ਆਂਦਾ, ਉਹਦੀ ਝੋਲੀ ਕਦੇ ਖਾਲੀ ਨਹੀਂ ਜਾਂਦੀ। ਤੇ ਕਹਿੰਦੇ ਕਈ ਵਾਰ ਦੁਨੀਆ ਸਮਝਦੀ ਕਿ ਬਹੁਤ ਭਗਤੀ ਕਰਨੀ ਪੈਂਦੀ, ਫੇਰ ਹੀ ਰੱਬ ਮਿਲਦਾ। ਪਰ ਇਹ ਇੰਨਾ ਸੱਚਾ ਦਰਬਾਰ ਆ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਕਿ ਜਿਹੜਾ ਆਪਣਾ ਸਾਫ਼ ਮਨ ਲੈ ਕੇ ਆ ਗਿਆ ਨਾ, ਇੱਕ ਵਾਰੀ ਸੱਚੇ ਮਨ ਨਾਲ ਅਰਦਾਸ ਕਰਤੀ ਉਹਨੇ, ਉਹਦੀ ਅਰਦਾਸ ਉਸੇ ਵਕਤ ਹੀ ਕਬੂਲ ਹੈ। ਗੁਰੂ ਮਹਾਰਾਜ ਜੀ ਦੇਰੀ ਨਹੀਂ ਲਗਾਉਂਦੇ ਫਿਰ। ਕਹਿੰਦੇ ਪੁੱਤਰਾ, ਕਿਸਮਤ ਤਾਂ ਕੁਛ ਵੀ ਨਹੀਂ ਹੈਗੀ। ਜੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਕਿਰਪਾ ਹੋ ਜੇ ਨਾ, ਤੇ ਉਹ ਫਕੀਰਾਂ ਤੋਂ ਵੀ ਰਾਜ ਕਰਾ ਦਿੰਦੇ ਆ, ਬਾਦਸ਼ਾਹੀਆਂ ਲਿਖ ਦਿੰਦੇ ਨਸੀਬਾਂ 'ਚ। ਕਹਿੰਦੇ ਜੇ ਉੱਪਰੋਂ ਕਿਸਮਤ 'ਚ ਕੁਛ ਨਹੀਂ ਵੀ ਲਿਖਿਆ, ਕੋਰਾ ਕਾਗਜ਼ ਹੈ ਕਿ ਆਹ ਬੰਦੇ ਦੇ ਨਸੀਬਾਂ 'ਚ ਕੁਛ ਵੀ ਨਹੀਂ ਲਿਖਿਆ, ਪਰ ਕਹਿੰਦੇ ਜੇ ਉਹ ਇਨਸਾਨ ਸੱਚਾ ਵਿਸ਼ਵਾਸ ਲੈ ਕੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰਬਾਰ 'ਚ ਆ ਜਾਂਦਾ ਨਾ, ਤੇ ਕਹਿੰਦੇ ਉਹਨਾਂ ਦੇ ਹੱਥਾਂ 'ਚ ਹੀ ਕਲਮ ਹੈ, ਮੁਕੱਦਰ ਉੱਥੇ ਲਿਖੇ ਜਾਂਦੇ ਫਿਰ। ਨਹੀਂ ਲਿਖਿਆ ਝੋਲੀ 'ਚ ਕੁਛ ਨਹੀਂ ਹੁੰਦਾ। ਗੁਰੂ ਰਾਮਦਾਸ ਜੀ ਮਹਾਰਾਜ ਜੀ ਤਾਂ ਖੁੱਲ੍ਹੇ ਖਜ਼ਾਨੇ ਭਰ ਕੇ ਭੇਜਦੇ ਆਪਣੇ ਬੱਚਿਆਂ ਦੇ। ਗੁਰੂ ਮਹਾਰਾਜ ਜੀ ਤਾਂ ਹਰ ਜਗ੍ਹਾ ਬੈਠੇ ਤੁਹਾਡੇ ਨਾਲ। ਇਹ ਤੁਸੀਂ ਭੁੱਲਦੇ ਹੋ ਕਿ ਆਪਾਂ ਦੂਰ ਚਲੇ ਗਏ, ਆਪਾਂ ਤਾਂ ਹੁਣ ਆ ਨਹੀਂ ਸਕਦੇ। ਮੈਂ ਕਹਿੰਦਾ ਜਿੱਥੇ ਤੁਸੀਂ ਹੋ ਨਾ, ਤੁਸੀਂ ਭਾਵੇਂ ਅੱਜ ਇੱਥੇ ਇੰਡੀਆ ਹੋ, ਭਾਵੇਂ ਬਾਹਰ ਸੱਤ ਸਮੁੰਦਰਾਂ ਪਾਰ ਬੈਠੇ ਹੋ, ਪਰ ਜੇ ਤੁਹਾਡਾ ਦਿਲ ਸਾਫ਼ ਹੈ, ਰੱਬ ਨਾਲ ਤੁਹਾਡੀਆਂ ਤਾਰਾਂ ਸਿੱਧੀਆਂ ਜੁੜੀਆਂ ਹੋਈਆਂ, ਉਹ ਫਿਰ ਤੁਹਾਡੇ ਨਾਲ ਹਰ ਜਗ੍ਹਾ ਹੈਗਾ। ਫਿਰ ਆ ਫਰਕ ਹੀ ਨਹੀਂ ਪੈਂਦਾ ਤੁਸੀਂ ਕਿੱਥੇ ਹੋ, ਕਿੱਥੇ ਨਹੀਂ। ਮਾਲਕ ਤਾਂ ਹਰ ਸਾਹ ਦੇ ਨਾਲ ਰਾਖੀ ਕਰਦਾ ਜੇ, ਹਰ ਵੇਲੇ ਅੰਗ ਸੰਗ ਸਹਾਈ ਹੁੰਦਾ। ਕੋਈ ਵੀ ਮੁਸ਼ਕਲ ਆਣੀ ਹੋਵੇ, ਕੋਈ ਵੀ ਤਕਲੀਫ ਆਣੀ ਹੋਵੇ ਜ਼ਿੰਦਗੀ 'ਚ, ਮਾਲਕ ਆਪੇ ਨਜਿੱਠ ਲੈਂਦਾ ਫਿਰ। ਉਹ ਤੁਹਾਡੇ ਤੱਕ ਨਹੀਂ ਆਉਣ ਦਿੰਦਾ। ਤੁਹਾਨੂੰ ਲੱਗਦਾ ਕਿ ਦੁੱਖ ਆ ਗਿਆ, ਮੁਸ਼ਕਲ ਆ ਗਈ, ਪਰ ਕਿੰਨੇ ਪਹਾੜਾਂ ਜਿੰਨਾ ਦੁੱਖ ਹੁੰਦਾ, ਕਿੰਨੀਆਂ ਹੀ ਤਕਲੀਫਾਂ ਹੁੰਦੀਆਂ, ਜਿਹਨੂੰ ਮਾਲਕ ਨਿੱਕਾ ਜਿਹਾ ਕਰਕੇ ਭੇਜਦਾ ਜੇ। ਉਹ ਤਾਂ ਤੁਹਾਡੀ ਉੱਥੇ ਵੀ ਰਾਖੀ ਕਰਦਾ ਪਿਆ ਜਿੱਥੇ ਸਾਰੀ ਦੁਨੀਆ ਤੁਹਾਨੂੰ ਮਾਰਨ ਨੂੰ ਫਿਰਦੀ ਹੋਏਗੀ। ਤੁਸੀਂ ਜੋ ਸਮਝਣਾ ਸਮਝੀ ਜਾਓ, ਉਹਨੇ ਤਾਂ ਤੁਹਾਨੂੰ ਬਚਾਉਣਾ ਹੀ ਬਚਾਉਣਾ। ਸ਼ੁਕਰਾਨਾ ਕਰਦੇ ਰਹੋ ਹਰ ਵਕਤ, ਆਪਣੇ ਆਪ ਹੀ ਜ਼ਿੰਦਗੀ ਸਾਰੀ ਸਹੀ ਹੋ ਜਾਣੀ ਤੁਹਾਡੀ।